ਜਾਂਦਾ। ਦੂਸਰਾ ਪੁਆਇੰਟ ਖੱਪ ਵਿੱਚ ਰਹਿ ਗਿਆ ਸੀ ਕੇਪੀਐਸ ਗਿੱਲ ਦੀ ਸ਼ਰਧਾਂਜਲੀ ਦੇ ਉੱਤੇ। ਅਕਾਲੀ ਦਲ ਦਾ ਅਸੀਂ ਇਹ ਕਿਹਾ ਪੱਖ ਕਿ ਅਕਾਲੀ ਦਲ ਦਾ ਤਾਂ ਉਹ ਕੰਮ ਹੋ ਗਿਆ, ਪੰਜਾਬੀ ਦਾ ਕਥਨ ਆ, ਛੱਜ ਤਾਂ ਬੋਲੇ ਤੇ ਛਾਨਣੀ ਕਿਉਂ ਬੋਲੇ। ਕੇਪੀਐਸ ਗਿੱਲ ਦੇ ਦੋ ਇੰਪੋਰਟੈਂਟ ਆਫਸਰਸ ਜਿਹੜੇ ਉਹਦੇ ਬਲੂ ਆਈਡ ਬॉयਜ਼ ਸੀਗੇ, ਸੁਮੇਧ ਸਿੰਘ ਸੈਣੀ ਔਰ ਇਜ਼ਹਾਰ ਆਲਮ, ਇਹਨਾਂ ਨੂੰ ਪਿਛਲੇ ਦਸ ਸਾਲ ਦੇ ਰਾਜ ਭਾਗ ਦੇ ਵਿੱਚ ਸੁਮੇਧ ਸੈਣੀ ਨੂੰ ਡੀਜੀਪੀ ਬਣਾ ਕੇ ਨਵਾਜਿਆ ਗਿਆ। ਬਰਗਾੜੀ ਕਲਾਂ, ਬਰਗਾੜੀ ਪੁਲਿਸ ਫਾਇਰਿੰਗ ਉਹਨਾਂ ਦੀ ਨਿਗਰਾਨੀ ਦੇ ਥੱਲੇ ਹੋਈ ਹੈ, ਦੋ ਸਿੱਖ ਨੌਜਵਾਨਾਂ ਦਾ ਮਾਰੇ ਜਾਣਾ। ਔਰ ਇਸੇ ਤਰ੍ਹਾਂ ਹੀ ਇਜ਼ਹਾਰ ਆਲਮ ਨੇ ਆਲਮ ਸੈਨਾ ਬਣਾਈ। Alam Sena was responsible for making cats out of people, ਔਰ ਉਹਨਾਂ ਨੂੰ ਉਹਨਾਂ ਨੇ ਇਨਾਮ ਦਿੱਤਾ, ਤੋਹਫਾ ਦਿੱਤਾ। ਉਹਨਾਂ ਦੀ ਧਰਮ ਪਤਨੀ ਨੂੰ ਮਲੇਰਕੋਟਲੇ ਤੋਂ ਐਮਐਲਏ ਬਣਾ ਕੇ ਰੱਖਿਆ ਅਕਾਲੀ ਦਲ ਨੇ। ਸੋ ਕੋਈ ਹੋਰ ਪਾਰਟੀ ਤਾਂ ਬੋਲ ਸਕਦੀ ਹੈ ਇਸ ਇਸ਼ੂ ਤੇ? ਇਹ ਆਪ ਇਸ ਮੁੱਦੇ ਦੇ ਉੱਤੇ ਇਹ ਉਸੇ ਹੀ ਥਿਉਰੀ ਦੇ ਮਾਲਕ ਨੇ ਤੇ ਸ਼ਮੂਲੀਅਤ ਹੈ ਇਹਨਾਂ ਦੀ। ਦੂਜਾ ਪੱਖ ਮੈਂ ਅਸੀਂ ਰੱਖਿਆ ਸੀਗਾ, having said all that, we are of the firm opinion that uh, K P S Gill perpetuated, initiated the culture of uh, eliminating people in fake police encounters, extrajudicial killings. ਉਹਨਾਂ ਦਾ ਜਨਤਕ ਐਲਾਨ ਹੁੰਦਾ ਸੀਗਾ ਕਿ ਸਿਰ ਦੇ ਬਦਲੇ ਸਿਰ, ਅੱਖ ਦੇ ਬਦਲੇ ਅੱਖ, ਔਰ ਜੋ ਪੰਜਾਬ ਦੇ ਵਿੱਚ ਹੋਇਆ ਬਾਕੀ ਸਾਰਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਇਸ ਲਈ ਅਸੀਂ ਸਮਝਦੇ ਹਾਂ ਕਿ ਉਹ ਝੂਠੇ ਪੁਲਿਸ ਮੁਕਾਬਲਿਆਂ ਦੇ ਇੱਕ ਐਪੀਟੋਮ ਐਪੀਟੋਮ ਸੀਗੇ, ਮੁਜੱਸਮਾ ਸੀਗੇ। ਇਸ ਲਈ ਅੱਜ ਸਦਨ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਇਸ ਆਧਾਰ ਦੇ ਉੱਤੇ that he was responsible for violating the human rights of hundreds and hundreds and thousands and thousands of people. That was the uh, reason why Aam Aadmi Party had decided to oppose uh, the obituary to him. ਉਸ ਤੋਂ ਬਾਅਦ ਅੱਜ ਜਿਹੜਾ ਸਭ ਤੋਂ ਇੰਪੋਰਟੈਂਟ ਮਸਲਾ, ਸੰਧੂ ਸਾਹਿਬ ਨੇ ਇੱਕ ਇਸ ਇਸ਼ੂ ਤੇ ਇੱਕ ਗੱਲ ਐਡ ਕਰਨੀ ਹੈ ਕੇਪੀਐਸ ਗਿੱਲ।
ਜਿਹੜਾ ਕੇਪੀਐਸ ਗਿੱਲ ਨੂੰ ਸ਼ਰਧਾਂਜਲੀ ਦਿੱਤੀ ਗਈ ਆ, ਆਪਾਂ ਵੇਖ ਹੀ ਲਿਆ ਵਾ ਵੀ ਪੰਜਾਬ ਦੇ ਲੋਕ, ਔਰ ਤੁਸੀਂ ਵੇਖ ਲਿਆ ਵੀ ਵਿਧਾਨ ਸਭਾ ਵੀ ਇੱਕ ਵੀਕ ਵੀ ਡਿਵਾਈਡਡ ਸੀ ਇਸ ਮਸਲੇ ਤੇ। ਕਾਂਗਰਸ ਨੇ ਜਿਹੜੀ ਸ਼ਰਧਾਂਜਲੀ ਉਹਨੂੰ ਸਪੋਰਟ ਕੀਤਾ ਵਾ, ਕੁਝ ਹੋਰ ਨੇ ਵਿਰੋਧੀਆਂ ਨੇ ਵਿਰੋਧ ਕੀਤਾ। ਇੱਥੋਂ ਪਤਾ ਲੱਗਦਾ ਵਾ ਕਿ ਇੱਕ ਬਹੁਤ ਕੰਟਰੋਵਰਸ਼ੀਅਲ ਲੈਗੇਸੀ ਸੀ ਕੇਪੀਐਸ ਗਿੱਲ ਦੀ। ਸੋ ਅਸੀਂ ਇਹ ਡਿਮਾਂਡ ਵੀ ਕਰਾਂਗੇ ਅਗਲੇ ਦਿਨਾਂ ਦੇ ਵਿੱਚ, ਸਪੀਕਰ ਨੂੰ ਰਿਕੁਐਸਟ ਵੀ ਕਰਾਂਗੇ, ਗੁਜ਼ਾਰਿਸ਼ ਵੀ ਕਰਾਂਗੇ ਕਿ ਕੇਪੀਐਸ ਗਿੱਲ ਦੇ ਮੈਥਡਸ ਦੇ ਉੱਤੇ ਇੱਕ ਬਹਿਸ ਹੋਵੇ, ਡਿਬੇਟ ਹੋਵੇ, ਤਾਂ ਕਿ ਜਿਹੜੇ ਉਹ ਮੈਥਡਸ ਇਲੀਗਲ ਆ, ਉਹ ਪੰਜਾਬ ਦੇ ਵਿੱਚ ਔਰ ਮੁਲਕ ਦੇ ਵਿੱਚ ਦੁਬਾਰਾ ਤੋਂ ਇਸਤੇਮਾਲ ਨਾ ਹੋਣ। ਸੋ ਇਹਦੇ ਵਾਸਤੇ ਅਸੀਂ ਗੁਜ਼ਾਰਿਸ਼ ਵੀ ਕਰਾਂਗੇ।
ਸ਼ੁਕਰੀਆ।